ਫਿਲੌਰ ਦੇ ਮੁਹੱਲਾ ਸੰਤੋਖਪੁਰਾ ਵਿੱਚ ਪਿਛਲੇ ਕਈ ਦਿਨਾਂ ਤੋਂ ਰੇਲਵੇ ਵਿਭਾਗ ਵੱਲੋਂ ਰੇਲਵੇ ਲਾਈਨਾਂ ਦੇ ਨਾਲ ਲੱਗਦੇ ਘਰਾਂ ਅੱਗੇ ਪੰਦਰਾਂ ਫੁੱਟ ਉੱਚੀ ਦੀਵਾਰ ਬਣਾਉਣ ਨੂੰ ਲੈ ਕੇ ਮੁਹੱਲਾ ਵਾਸੀ ਬਹੁਤ ਪਰੇਸ਼ਾਨ ਹਨ। ਇਸ ਮਾਮਲੇ ਨੂੰ ਲੈ ਕੇ ਅੱਜ ਫਿਲੌਰ ਹਲਕੇ ਦੇ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਨੇ ਮੁਹੱਲਾ ਸੰਤੋਖਪੁਰਾ ਦਾ ਦੌਰਾ ਕੀਤਾ ਤੇ ਮੁਹੱਲਾ ਵਾਸੀਆਂ ਦੀਆਂ ਮੁਸ਼ਕਿਲਾਂ ਸੁਣੀਆਂ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਕਰਮਜੀਤ ਸਿੰਘ ਚੌਧਰੀ ਨੇ ਕਿਹਾ ਕਿ ਮੈਂ ਇਸ ਸਬੰਧੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨਾਲ ਗੱਲਬਾਤ ਕੀਤੀ ਹੈ, ਉਹ ਜਲਦੀ ਇਸ ਦਾ ਕੋਈ ਨਾ ਕੋਈ ਹੱਲ ਕੱਢਣਗੇ। ਮੁਹੱਲਾ ਵਾਸੀਆਂ ਲਈ ਇਹ ਬਹੁਤ ਗੰਭੀਰ ਸਮੱਸਿਆ ਹੈ, ਮੈਂ ਇਹਨਾਂ ਦੇ ਨਾਲ ਖੜਾ ਹਾਂ, ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। ਉਧਰ ਰੇਲਵੇ ਵਿਭਾਗ ਵੱਲੋਂ ਇਸ ਸਬੰਧੀ ਜੇਸੀਬੀ ਨਾਲ ਕੰਮ ਚੱਲ ਰਿਹਾ ਸੀ। ਜਦੋਂ ਇਸ ਸਬੰਧੀ ਮੁਹੱਲਾ ਵਾਸੀਆਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਕਿਹਾ ਕਿ ਅਸੀਂ ਬਹੁਤ ਗਰੀਬ ਹਾਂ, ਸਾਡੇ ਘਰਾਂ ਅੱਗੇ ਜੇ ਕੰਧ ਪਾ ਦਿੱਤੀ ਗਈ ਤਾਂ ਸਾਡਾ ਲੰਘਣ ਦਾ ਰਸਤਾ ਬੰਦ ਹੋ ਜਾਵੇਗਾ, ਕਿਉਂਕਿ ਸਾਡੇ ਘਰ ਨੂੰ ਆਉਣ ਜਾਣ ਦਾ ਹੋਰ ਕੋਈ ਰਸਤਾ ਨਹੀਂ ਹੈ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਇਹ ਤਿੰਨ ਮਾਲੇ, ਤਿੰਨ ਸਰਸਾਈਆਂ।
ਤਿੰਨ ਸਰਸਾਈਆਂ।
ਹਾਂਜੀ।
ਤੇ ਇਹ ਜਗ੍ਹਾ ਤੁਸੀਂ ਮਾਪੀ ਸੀ ਕਿੰਨੀ ਆ ਇਹ?
ਹਾਂਜੀ, ਉਦੋਂ ਨਹੀਂ ਨਾਪੀ ਹੈਗੀ ਅਸੀਂ, ਜਿੱਦਾਂ ਕਿਸੇ ਕੋਲੋਂ ਮੂਹਰੇ ਬਣੀ ਬਣਾਈ ਲਈ ਹੈ ਜਿੱਦਾਂ ਜਗ੍ਹਾ ਸੀ।
ਓਕੇ।
ਸਾਡੇ ਨਾਲ ਫਰਾਡ ਹੋਇਆ ਜਿੱਦਾਂ ਸਾਨੂੰ।
ਓਕੇ।
ਹਾਂਜੀ।
ਤੁਹਾਨੂੰ ਇੰਨਾ ਪਤਾ ਵੀ ਜਿਹੜੀ ਇਹ ਜਗ੍ਹਾ ਉਹ ਵੇਚ ਕੇ ਰੇਲਵੇ ਦੀ ਵੇਚ ਕੇ ਗਿਆ ਤੁਹਾਨੂੰ?
ਨਹੀਂ, ਇੰਨਾ ਨਹੀਂ ਸਾਨੂੰ ਪਤਾ ਹੈਗਾ ਜਣੀ।
ਓਕੇ।
ਹਾਂਜੀ।
ਤੇ ਆ ਜਿਹੜੀ ਹੁਣ ਇਹ ਰੇਲਵੇ ਵਾਲਿਆਂ ਨੇ ਤੁਹਾਡੇ ਘਰ ਦੇ ਅੰਦਰ ਤੱਕ ਉਹ ਫੀਤਾ ਮਾਰ ਕੇ ਅ, ਕੀਤੀ ਆ, ਪਮਾਇਸ਼ ਕੀਤੀ ਹੈਗੀ ਆ?
ਹਾਂਜੀ ਹਾਂਜੀ।
ਉਹ ਕੀ ਕਹਿੰਦੇ ਰੇਲਵੇ ਵਾਲੇ ਵੀ ਤੁਹਾਡਾ ਇਹ ਦਰਵਾਜ਼ਾ ਬੰਦ ਕਰਨਾ ਸੀ?
ਹਾਂਜੀ, ਉਹ ਇਹ ਗੱਲ ਕਹਿ ਰਹੇ ਆ ਜਿੱਦਾਂ ਤੁਸੀਂ ਦੋ ਫੁੱਟ ਪਿੱਛੇ ਅੰਦਰੋਂ ਛੱਡੋ ਥੋੜਾ ਥਾਂ ਤੋਂ ਅਸੀਂ ਛੱਡਦੇ ਆ ਤੇ ਫਿਰ ਅਸੀਂ ਦੇ ਸਕਦੇ।
ਜੀ।
ਉਹ ਵੀ ਜੇ ਸਹਿਮਤ ਨਾ ਹੋਣਗੇ ਗੁਆਂਢੀ ਸਾਡੇ, ਜੇ ਦੇਣਗੇ ਤਾਂ ਤਾਂ ਹੈ।
ਜੀ ਤਾਂ
ਨਹੀਂ ਤਾਂ ਮੇਰੇ ਲਈ ਬਹੁਤ ਮੁਸ਼ਕਲ ਆ, ਮੈਂ ਆਪਣੇ ਬੱਚੇ ਲੈ ਕੇ ਕਿੱਥੇ ਜਾਣਾ।
ਠੀਕ ਆ। ਤੁਹਾਡੇ ਨਾਲ ਹੋਰ ਕਿੰਨੇ ਕੁ ਇਸ ਕੰਧ ਦੇ ਨਾਲ ਕਿਹੜੇ ਕੁ ਘ- ਘਰ ਪ੍ਰਭਾਵਿਤ ਹੋ ਰਹੇ ਆ?
ਕਈ ਘਰ ਆ ਪਿੱਛੇ ਜਿੱਦਾਂ।
ਪਿੱਛੇ?
ਹਾਂਜੀ।
ਤੁਹਾਡੇ ਤੋਂ ਪਿੱਛੇ ਤਾਂ ਫਿਰ ਹੋਰ ਵੀ ਇੱਕ ਮਹੱਲਾ ਪੂਰਾ ਦਾ ਪੂਰਾ ਹੀ ਇੱਕ ਜਾਂਦਾ ਹੋਣਾ।
ਹਾਂਜੀ ਹਾਂਜੀ, ਉਹ ਵੀ ਜਾ ਰਿਹਾ ਪਿੱਛੇ।
ਠੀਕ ਆ। ਕੀ ਸਰਕਾਰ ਤੋਂ ਕੀ ਮੰਗ ਕਰਦੇ ਆ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਮੇਰਾ ਕੋਈ ਹੱਲ ਨਿਕਲਣਾ ਚਾਹੀਦਾ, ਮੈਨੂੰ ਰਸਤਾ ਮਿਲਣਾ ਚਾਹੀਦਾ।
ਠੀਕ ਆ। ਤੇ ਤੁਸੀਂ ਇਹ ਜਿਹੜੀ ਤੁਸੀਂ ਰਜਿਸਟਰੀ ਤੁਹਾਡੀ ਇਹ ਨੰਬਰੀ ਰਜਿਸਟਰੀ ਹੈਗੀ ਆ, ਤੁਸੀਂ ਜਾ ਕੇ ਤਹਿਸੀਲਦਾਰ ਨੂੰ ਮਿਲੇ ਆ ਵੀ ਮੇਰੀ ਜਗ੍ਹਾ ਪੂਰੀ ਕੀਤੀ ਜਾਵੇ?
ਮੈਂ ਪ੍ਰਸ਼ਾਸਨ ਤੋਂ ਹਾਂਜੀ, ਮੈਂ ਹਲੇ ਮਿਲੀ ਨਹੀਂ ਹੈਗੀ, ਜਾਣੀ ਮਿਲ ਲੈਣਾ ਹੁਣ ਮੈਂ ਉਹਨਾਂ ਨੂੰ ਜਿੱਦਾਂ ਦੱਸਿਆ।
ਕੰਧ ਆ ਰਹੀ ਆ ਵਿੱਚ।
ਓਕੇ।
ਸਾਨੂੰ ਰਾਹ ਨਹੀਂ ਮਿਲਦਾ ਕੋਈ ਵੀ। ਜੇ ਰਾਹ ਮਿਲ ਜਵੇ ਤਾਂ ਬਹੁਤ ਮਿਹਰਬਾਨੀ ਹੈ ਮਹਾਰਾਜ।
ਓਕੇ। ਇਹ ਜਿਹੜਾ ਤੁਹਾਡਾ ਰਸਤਾ ਹੈਗਾ ਰੇਲਵੇ ਲਾਈਨ ਵੱਲੋਂ ਹੀ ਆ?
ਹਾਂਜੀ, ਇਹ ਰੇਲਵੇ ਵੱਲੋਂ ਆ।
ਕੀ ਕੀ, ਅ, ਕਿੰਨੇ ਮਰਲੇ ਤੁਹਾਡੀ ਵਿੱਚ ਆ ਰਹੀ ਆ?
ਹਾਂਜੀ, ਕ- ਕੰਧ ਹੀ ਆ ਜੀ ਇਕੱਲੀ।
ਕੱਲੀ ਕੰਧ ਹੀ ਆ ਰਹੀ ਆ?
ਚਾਰ ਇੰਚ, ਨੌਂ ਇੰਚ ਦੀ ਬਸ।
ਨੌਂ ਇੰਚ ਦੀ ਆ ਨਾ?
ਹਾਂਜੀ।
ਕੀ ਜਿਹੜਾ ਵਿਕਰਮਜੀਤ ਜੀ ਆਏ ਸੀ, ਕੀ ਕਹਿ ਗਿਆ ਤੁਹਾਨੂੰ?
ਉਹ ਤੇ ਇਹੀ ਕਹਿ ਗਏ ਆ ਵੀ ਤੁਹਾਨੂੰ ਰਾਹ ਮਤਲਬ ਮਾ ਦੇਣ, ਮਹਿਕਮਾ ਦਊਗਾ।
ਅੱਛਾ।
ਜੇ ਦੇ ਦੇਣ ਤਾਂ ਸਾਡੀ ਬਹੁਤ ਮਿਹਰਬਾਨੀ ਉਹਨਾਂ ਦੀ।
ਤੇ ਰੇਲਵੇ ਵਾਲਾ ਦਾ ਕੰਮ ਚੱਲ ਪਿਆ ਇੱਥੇ?
ਹਾਂਜੀ, ਚੱਲਦਾ ਹੈ ਜੀ।
ਕਿੰਨੇ ਫੁੱਟ ਕੰਧ ਪਾ ਰਹੇ ਹੋ ਲੰਮੀ?
ਉਹ ਜੀ ਪਿੱਛੇ ਖੁਦਾਈ ਖੁਦਾਈ ਕਰ ਰਹੇ ਆ ਜੀ ਹਾਲੇ ਪਿੱਛੇ।
ਖੁਦਾਈ ਕਰ ਰਹੇ ਆ।
ਹਾਂਜੀ।
ਅੱਛਾ ਅੱਛਾ। ਕਿੰਨੇ ਘਰ ਪ੍ਰਭਾਵਿਤ ਹੋਣਗੇ ਉਹਨਾਂ?
ਠੀਕ ਆ।
ਉਹਦੇ ਨਾਲ ਜੀ ਘਰ ਤਾਂ ਬਹੁਤ ਹੈ ਜੀ, ਫਾਟਕਾਂ।
ਤੱਕ ਚੱਲ ਜਾਂਦੇ ਆ ਜੀ।
ਫਾਟਕਾਂ ਤੱਕ ਤਾਂ ਜੇ ਆਪਾਂ ਤੁਹਾਡੀ ਆਪਾਂ ਪਮਾਇਸ਼ ਦੀ ਗੱਲ ਕਰੀਏ, ਫਾਟਕਾਂ ਨਾਲ ਫਾਟਕਾਂ ਤੱਕ ਤਾਂ ਘੱਟ ਤੋਂ ਘੱਟ ਸੌ ਤੋਂ ਉੱਤੇ ਘਰ ਪ੍ਰਭਾਵਿਤ ਹੋਊਗਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ, ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਪਰ ਇਹੀ ਮੰਗਦੇ ਆ ਜੀ, ਸਾਨੂੰ ਰਾਹ ਮਿਲ ਜਾਵੇ, ਨੁਕਸਾਨ ਨਾ ਕਰਨ ਕੋਈ ਵੀ, ਮਤਲਬ ਇਹੀ ਕੁਝ ਮੰਗਦੇ ਆ ਜੀ ਤਾਂ ਜੀ।
ਕਿਸੇ ਨੁਕਸਾਨ ਨਾ
ਓਕੇ।
ਮਨੋਹਰ ਲਾਲ ਜੀ।
ਕਿਹੜੇ ਮਹੱਲੇ ਖੜੇ ਆਪਾਂ?
ਰਵਿਦਾਸਪੁਰਾ।
ਠੀਕ ਆ। ਆਹ ਜਿਹੜੀ ਰੇਲਵੇ ਵਾਲੀ ਇੱਕ ਕੰਧ ਕਰ ਰਹੇ ਹੈਗੇ ਆ, ਪਿੱਛੇ ਜੇਸੀਬੀ ਵੀ ਚੱਲਦੀ ਹੈਗੀ ਆ, ਨੀਆਂ ਪੱਟਣ ਲੱਗੇ ਆ, ਬੜੀ ਜ਼ੋਰ ਸ਼ੋਰ ਨਾਲ ਕੰਮ ਚੱਲਦਾ ਹੈਗਾ।
ਹਾਂਜੀ।
ਇਹਦੇ ਵਿੱਚ ਮਹੱਲਾ ਸੰਤੋਖਪੁਰਾ ਵੀ ਕਾਫੀ ਪ੍ਰਭਾਵਿਤ ਹੋ ਰਿਹਾ, ਕਾਫੀ ਘਰ ਹੈਗੇ ਆ, ਤੇ ਤੁਸੀਂ ਮਹੱਲਾ ਰਵਿਦਾਸਪੁਰਾ ਵਿੱਚ ਖੜੇ ਆ, ਤੁਹਾਡਾ ਘਰ ਵੀ ਵਿੱਚ ਹੀ ਆ ਰਿਹਾ ਤੇ?
ਹਾਂਜੀ। ਹਾਂਜੀ, ਸਾਡੇ ਕੰਧ ਆ ਰਹੀ ਹੈ।
ਅੱਛਾ, ਕੰਧ ਆ ਰਹੀ ਆ ਨਾ।
ਹੂੰ।
ਤੇ ਤੁਹਾਡਾ ਰਸਤਾ ਕਿੱਧਰ ਨੂੰ ਆ?
ਆਹ ਉਧਰ ਪਰੇ ਇਹ ਤਾਂ ਫਿਰ ਇੱਧਰ ਵੀ ਰਾਹ ਹੀ ਉੱਧਰ ਤਾਂ।
ਇੱਧਰ ਵੀ ਰਾਹ ਹੀ ਆ।
ਓਕੇ।
ਯਾਨੀ ਪੱਕਾ ਰਾਹ ਉਹ ਆ।
ਤੇ ਇਹ ਜਿਹੜੀ ਜਗ੍ਹਾ ਤੁਹਾਡੀ ਇਹ ਕਬਜ਼ੇ ਵਾਲੀ ਹੈ ਜਾਂ ਰਜਿਸਟਰੀ ਵਾਲੀ?
ਦੀ ਆ ਜੀ।
ਰਜਿਸਟਰੀ ਵਾਲੀ ਆ।
ਹਾਂਜੀ।
ਠੀਕ ਆ। ਤੇ ਤੁਸੀਂ ਜਦ ਇਹ ਤੁਹਾਡਾ ਇਹ ਤੁਹਾਡਾ ਘਰ ਵਿੱਚ ਆਉਂਦਾ ਹੈਗਾ, ਤੁਸੀਂ ਕਿਸੇ ਉੱਚ ਉੱਚ ਅਧਿਕਾਰੀਆਂ ਨਾਲ ਸੰਪਰਕ ਕੀਤਾ ਕੋਈ?
ਹਾਂਜੀ।
ਕਿਸੇ ਅਧਿਕਾਰੀ ਨਾਲ ਸੰਪਰਕ ਕੀਤਾ ਵੀ?
ਸੰਪਰਕ ਸਾਰਿਆਂ ਨੂੰ ਦੱਸਿਆ ਸੀ, ਗੰਡਾ ਸਾਹਿਬ ਨੂੰ ਦੱਸਿਆ, ਹੋਰ ਇੱਧਰ ਆ- ਅਮਰਜੀਤ ਹੋ ਗਿਆ।
ਓਕੇ।
ਸਾਰਿਆਂ ਨੂੰ ਦੱਸਿਆ।
ਹੁਣ- ਹੁਣ ਵਿਕਰਮਜੀਤ ਚੌਧਰੀ ਆਏ ਸੀ, ਕੀ ਤੁਹਾਨੂੰ ਕਹਿ ਕੇ ਗਏ ਉਹ?
ਵਿਕਰਮ ਚੌਧਰੀ ਕਹਿੰਦੇ ਕਿ ਵੀ ਅਸੀਂ ਬਚਾਅ ਕਰਾਂਗੇ ਸੱਟ ਹੋਇਆ ਸਾਰਿਆਂ ਦਾ ਹੀ, ਵੀ ਪੰਜ ਫੁੱਟ ਰੇਲ ਨੂੰ ਨਹੀਂ ਕਹਤਾ ਵੀ ਛੱਡ ਕੇ ਬਣਾ ਲਓ ਤੁਸੀਂ।
ਓਕੇ। ਠੀਕ ਆ।
ਇਹਨਾਂ ਨੂੰ ਪੰਜ ਫੁੱਟ ਨਾਲ ਰਸਤਾ ਦੇ ਦਿਓ।
ਠੀਕ ਆ। ਇੱਕ ਇੱਕ ਗੱਲ ਹੋਰ ਦੱਸਿਓ, ਜੇ ਦੋਨਾਂ ਪਾਸਿਆਂ ਦੇ ਕੰਧਾਂ ਪੈਂਦੀਆਂ, ਜਿਹੜੀਆਂ ਦੋਨੇ ਲਾਈਨਾਂ ਦੇ ਵਿਚਾਲੇ ਇੱਕ ਘਰ ਬਣੇ ਹੈਗੇ ਆ, ਸੌ ਤੋਂ ਡੇਢ ਸੌ ਘਰ ਬਣਿਆ ਹੈਗਾ, ਉਹ ਵੀ ਉਹ ਵੀ ਕਾਫੀ ਪ੍ਰਭਾਵਿਤ ਹੋਊਗਾ ਫਿਰ ਤਾਂ।
ਹਾਂਜੀ, ਉਹ ਤਾਂ ਜ਼ਿਆਦਾ ਹੀ ਆ ਜੀ ਕੰਮ ਉਹਨਾਂ ਦਾ, ਪਾ- ਜਿੱਦਾਂ ਮਤਲਬ ਸਾਹ ਬੰਦ ਹੋ ਜਾਣਾ।
ਠੀਕ ਆ।
ਬਸਣਾ ਤਾਂ ਜ਼ਰੂਰ ਦੀ ਗੱਲ ਹੈ, ਸਾਹ ਹੀ ਬੰਦ ਹੋ ਜਾਣਾ।
ਠੀਕ ਆ, ਰਸਤਾ ਬੰਦ ਹੋਣਾ ਸਾਰਾ ਉਹਨਾਂ ਦਾ ਨਾ।
ਰਸਤਾ ਬੰਦ ਹੋ ਲੰਘ, ਕੰਧ ਪੰਦਰਾਂ ਫੁੱਟ ਉੱਚੀ ਕੰਧ ਕਰਨੀ ਹੈ।
ਕੁਝ ਦਿਨ ਪਹਿਲਾਂ ਇਲਾਕੇ ਦੇ ਕੁਝ ਸਾਥੀਆਂ ਦਾ ਵਫਦ ਮੈਨੂੰ ਮਿਲਿਆ ਸੀ ਆ ਕੇ ਔਰ ਮੈਨੂੰ ਇਹ ਜਾਣਕਾਰੀ ਦਿੱਤੀ ਸੀ ਕਿ railway department, Government of India ਇੱਥੇ ਡਿਮਾਰਕੇਸ਼ਨ ਕਰ ਰਿਹਾ ਹੈ ਔਰ ਅ, ਰੇਲਵੇ ਵਾਲਿਆਂ ਨਾਲ ਸੰਪਰਕ ਕਰਨ ਤੋਂ ਪਤਾ ਲੱਗਾ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਰੇਲਵੇ ਲਾਈਨਸ ਨੇ, ਟਰੈਕਸ ਨੇ, ਉੱਥੇ ਗਵਰਨਮੈਂਟ ਆਫ ਇੰਡੀਆ ਵੱਲੋਂ ਪੈਸੇਂਜਰਸ ਦੀ ਸੇਫਟੀ, ਰੇਲ ਦੀ ਸੇਫਟੀ ਔਰ ਜਿਹੜੇ ਰੇਲਵੇ ਟਰੈਕ ਦੇ ਕੋਲ ਰਹਿਣ ਵਾਲੇ ਵਸਨੀਕ ਦੀ ਸੇਫਟੀ ਵਾਸਤੇ ਟਰੈਕਸ ਦੇ ਨਾਲ ਬਾਉਂਡਰੀ ਵਾਲ ਬਣਾਈ ਜਾ ਰਹੀ ਹੈ। ਰੇਲਵੇ ਦੀ ਜਗ੍ਹਾ ਪਹਿਲਾਂ ਤੋਂ ਹੀ ਈਅਰ ਮਾਰਕਡ ਹੈ, ਨਾਪੀ ਹੋਈ ਹੈ, ਪਰ ਅਨਫੋਰਚੂਨੇਟਲੀ ਜਦੋਂ ਸਾਡੇ ਸਾਥੀ ਕਦੇ ਕੋਈ ਜਗ੍ਹਾ ਖਰੀਦਦੇ ਨੇ, ਕੋਈ ਲੈਂਡ ਪਰਚੇਸ ਕਰਦੇ ਨੇ, ਕੋਈ ਘਰ ਪਾਉਣ ਵਾਸਤੇ, ਕੋਈ ਦੁਕਾਨ ਪਾਉਣ, ਉਦੋਂ ਕਈ ਵਾਰੀ ਜਿਹੜਾ ਵੇਚਣ ਵਾਲਾ ਹੁੰਦਾ ਹੈ ਉਹ ਫਰਾਡ ਕਰ ਜਾਂਦਾ ਹੈ। ਔਰ ਸਾਡੇ ਇੱਥੇ ਮਹੱਲਾ ਸੰਤੋਖਪੁਰਾ ਦੇ ਵਿੱਚ ਐਸੇ ਕਈ ਪਰਿਵਾਰ ਨੇ ਜਿਨ੍ਹਾਂ ਨੇ ਜ਼ਮੀਨ ਖਰੀਦੀ, ਪਰ ਜਦੋਂ ਜ਼ਮੀਨ ਖਰੀਦੀ ਉਸ ਵੇਲੇ ਉਸ ਦੀ ਸਹੀ ਪੜਤਾਲ ਨਹੀਂ ਕੀਤੀ, ਨਪਾਈ ਨਹੀਂ ਕੀਤੀ ਔਰ ਕਈ ਐਸੇ ਸਾਡੇ ਗਰੀਬ ਸਾਥੀ ਨੇ ਜਿਨ੍ਹਾਂ ਨੂੰ ਜਿਨ੍ਹਾਂ ਨਾਲ ਧੋਖਾ ਹੋਇਆ। ਜਦੋਂ ਮੇਰੇ ਧਿਆਨ ਵਿੱਚ ਇਹ ਗੱਲ ਲਿਆਂਦੀ ਗਈ ਤਾਂ ਮੈਂ ਅ, ਸਾਡੇ ਮਾਨਯੋਗ ਮੰਤਰੀ ਅ, ਭਾਰਤ ਸਰਕਾਰ ਮਿਨਿਸਟਰ ਆਫ ਸਟੇਟ ਰਵਨੀਤ ਸਿੰਘ ਬਿੱਟੂ ਜੀ, ਉਹਨਾਂ ਨਾਲ ਇਹ ਗੱਲ ਸਾਂਝੀ ਕੀਤੀ ਔਰ ਉਹਨਾਂ ਨਾਲ ਡਿਸਕਸ ਕਰਨ ਤੋਂ ਬਾਅਦ ਅੱਜ ਰੇਲਵੇ ਡਿਪਾਰਟਮੈਂਟ ਤੋਂ ਉਹਨਾਂ ਦੇ ਜਿਹੜੇ ਸੀਨੀਅਰ ਆਫੀਸਰਸ ਨੇ, ਮਿਸਟਰ ਪ੍ਰਣਵ ਜੀ ਔਰ ਉਹਨਾਂ ਦੇ ਸਾਥੀ, ਅੱਜ ਅਸੀਂ ਇੱਥੇ ਮੌਕਾ ਦੇਖਣ ਆਏ ਹਾਂ ਔਰ ਅਸੀਂ ਇਹੀ ਮੰਗ ਕੀਤੀ ਹੈ ਕਿ ਜਿਹੜੇ ਗਰੀਬ ਸਾਥੀਆਂ ਨੇ ਇੱਥੇ ਜ਼ਮੀਨ ਖਰੀਦੀ ਹੈ, ਕਾਫੀ ਸਾਲਾਂ ਤੋਂ ਰਹਿ ਰਹੇ ਨੇ, ਕਈਆਂ ਨਾਲ ਫਰਾਡ ਹੋਇਆ ਹੈ, ਉਹਨਾਂ ਦੇ ਕਈਆਂ ਦੇ ਤਾਂ ਘਰ ਦੇ ਜਿਹੜੇ ਮੇਨ ਗੇਟ ਨੇ, ਦਰਵਾਜ਼ੇ ਨੇ, ਅੰਦਰ ਆਉਣ ਜਾਣ ਦਾ ਜਿਹੜਾ ਰਸਤਾ ਉਹ ਇਸ ਪਾਸਿਓਂ ਹੀ ਹੈ। ਤਾਂ ਜੇ ਰੇਲਵੇ ਉੱਥੇ ਅੱਗੇ ਦੀਵਾਰ ਬਣਾ ਦੇਗੀ ਤਾਂ ਉਹ ਆਪਣੇ ਘਰੋਂ ਬਾਹਰ ਨਹੀਂ ਨਿਕਲ ਸਕਦੇ। ਤਾਂ ਮੇਰਾ ਇਲਾਕਾ ਨਿਵਾਸੀਆਂ ਨਾਲ ਔਰ ਰੇਲਵੇ ਵਿਭਾਗ ਨਾਲ ਅੱਜ ਮੀਟਿੰਗ ਹੋਈ ਹੈ ਔਰ ਮੈਨੂੰ ਆਸ ਹੈ ਕਿ ਸਾਡੀ ਇਹ ਜਿਹੜੀ ਸਮੱਸਿਆ ਹੈ, ਇਸ ਨੂੰ ਹੱਲ ਕਰਨ ਵਿੱਚ ਕੇਂਦਰ ਸਰਕਾਰ, ਸਾਡੇ ਜਿਹੜੇ ਮੰਤਰੀ ਸਾਹਿਬ ਨੇ ਬਿੱਟੂ ਜੀ, ਉਹ ਸਾਡੀ ਮਦਦ ਕਰਨਗੇ। ਔਰ ਕਈ ਜਗ੍ਹਾ ਅ, ਰੇਲਵੇ ਟਰੈਕ ਪਿੱਛੇ ਜਾ ਰਿਹਾ ਹੈ, ਕਈ ਜਗ੍ਹਾ ਅੱਗੇ ਆ ਰਿਹਾ, ਜਿਹੜਾ ਨਕਸ਼ਾ ਹੈ ਔਰ ਜੋ ਇਹਨਾਂ ਦੀ ਅ, ਇਹਨਾਂ ਦਾ ਜਿਹੜਾ ਕਾਨੂੰਨ ਹੈ, ਜਿਹੜਾ ਰੂਲਸ ਨੇ, ਉਹ ਰੇਲਵੇ ਟਰੈਕ ਦੇ ਸੈਂਟਰ ਦੇ ਵਿੱਚੋਂ ਕਈ ਜਗ੍ਹਾ ਇੱਕ ਸੌ ਅਠਵੰਜਾ ਫੁੱਟ ਲੈਣਾ ਹੈ, ਕਈ ਜਗ੍ਹਾ ਸੱਠ ਫੁੱਟ ਲੈਣਾ ਹੈ। ਤਾਂ ਅਸੀਂ ਤਾਂ ਡਿਪਾਰਟਮੈਂਟ ਨੂੰ ਇਹੀ ਬੇਨਤੀ ਕਰ ਰਹੇ ਹਾਂ ਕਿ ਜਿਹੜੇ ਸਾਥੀਆਂ ਦੇ ਘਰ, ਇਹਨਾਂ ਦੇ ਮੁੱਖ ਦਵਾਰ, ਦਰਵਾਜ਼ੇ, ਅੰਦਰ ਆਉਣ ਜਾਣ ਦਾ ਜਿਹੜਾ ਰਸਤਾ ਹੈ, ਉਸ ਇਸ ਦੀਵਾਰ ਨਾਲ ਬੰਦ ਹੋ ਜਾਏਗਾ, ਉੱਥੇ ਆਪਾਂ ਇਹਨਾਂ ਗਰੀਬ ਸਾਥੀਆਂ ਨੂੰ ਰਿਲੀਫ ਦਈਏ।
ਠੀਕ ਹੈ ਸਰ, ਇਹ ਤਾਂ ਹੋ ਗਈ ਜਿਹੜੇ ਦੀਵਾਰ ਦੇ ਨਾਲ ਲੱਗਦੇ ਹੈਗੇ ਆ। ਸਰ, ਜਿਹਦਾ ਦੋ ਟਰੈਕ ਚੱਲਦੇ ਆ, ਇੱਕ ਜਲੰਧਰ ਵਾਲਾ, ਇੱਕ ਬਿਲਗੇ ਵਾਲਾ ਚੱਲਦਾ ਹੈਗਾ, ਜਿਹੜੇ ਇਹਨਾਂ ਦੇ ਗੱਭੇ ਸਾਥੀ ਬੈਠੇਗਾ ਉਹਨਾਂ ਨੂੰ ਕੀ ਰਾਹਤ ਹੈਗੀ ਸਰ?
ਉਹਦਾ ਵੀ ਉਹ ਉਹਦਾ ਵੀ ਜਿਹੜਾ ਮਸਲਾ ਹੈ, ਅੱਜ ਮੇਰੇ ਧਿਆਨ ਵਿੱਚ ਲਿਆਇਆ ਗਿਆ ਔਰ ਜਿਹੜੇ ਅਫਸਰ ਸਾਹਿਬਾਨ ਆਏ ਨੇ, ਉਹ ਇਹਨਾਂ ਦੀ ਜੁਰਿਡਿਕਸ਼ਨ ਨਹੀਂ ਹੈ, ਉਹ ਜੁਰਿਡਿਕਸ਼ਨ ਆਫੀਸਰ ਸਾਹਿਬਾਨ ਜਿਹੜੇ ਫਗਵਾੜਾ ਬੈਠਦੇ ਨੇ ਉਹਨਾਂ ਦੀ ਹੈਗੀ ਹੈ ਔਰ ਇਹਨਾਂ ਨਾਲ ਅ, ਸੰਪਰਕ ਕਰਕੇ ਜਿਹੜੇ ਕੰਸਰਨਡ ਆਫੀਸਰਸ ਨੇ ਉਹਨਾਂ ਦਾ ਵੀ ਜਿਹੜਾ ਮਸਲਾ ਹੈ, ਉਹਦੇ ਤੇ ਅਸੀਂ ਸਰਕਾਰ ਦਾ ਧਿਆਨ ਲੈ ਕੇ ਆਵਾਂਗੇ। ਔਰ ਮੇਰੀ ਤਾਂ ਇਹੀ ਪੁਰਜ਼ੋਰ ਕੋਸ਼ਿਸ਼ ਹੈ ਕਿ ਜਿਹੜਾ ਵੀ ਕੋਈ ਸਾਡਾ ਇਲਾਕੇ ਦਾ ਵਾਸੀ ਇੱਥੇ ਰਹਿ ਰਿਹਾ ਹੈ, ਆਪਣੇ ਪਰਿਵਾਰ ਦੇ ਨਾਲ ਰਹਿ ਰਿਹਾ ਹੈ, ਉਹ ਉਹਨਾਂ ਨੂੰ ਬੇਘਰ ਨਾ ਕੀਤਾ ਜਾਵੇ। ਜੇ ਐਸੀ ਕੋਈ ਮਜਬੂਰੀ ਹੋਵੇ ਤਾਂ ਪਹਿਲਾਂ ਸਰਕਾਰ ਵੱਲੋਂ ਉਹਨਾਂ ਦੀ ਰੀਹੈਬਿਲਿਟੇਸ਼ਨ ਕੀਤੀ ਜਾਵੇ, ਉਹਨਾਂ ਨੂੰ ਅ, ਥਾਂ ਦਿੱਤੀ ਜਾਵੇ ਤਾਂ ਕਿ ਉਹ ਆਪਣੇ ਪਰਿਵਾਰ ਨਾਲ ਉੱਥੇ ਜਾ ਕੇ ਵਸ ਸਕਣ।
ਠੀਕ ਹੈ ਜੀ। Thank you.